ਗਰਮੀ ਦਾ ਮੌਸਮ ਆਉਂਦੇ ਹੀ ਜੰਗਲਾਂ ਅਤੇ ਝਾੜੀਆਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵੀ ਵਧਣ ਲੱਗ ਜਾਂਦੀਆਂ ਹਨ ਤੇ ਅੱਜ ਅਜਿਹਾ ਹੀ ਇੱਕ ਨਵਾਂ ਮਾਮਲਾ ਨੰਗਲ ਐਨਐਫਐਲ ਦੇ ਸੀਆਈਐਫ ਚੌਂਕ ਦੇ ਮੁੱਖ ਮਾਰਗ ਨਜ਼ਦੀਕ ਲੱਗੀਆਂ ਹੋਈਆਂ ਝਾੜੀਆਂ ਨੂੰ ਅਚਾਨਕ ਦੁਪਹਿਰ ਇੱਕਦਮ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ, ਕੁਝ ਹੀ ਸਮੇਂ 'ਚ ਲਗਭਗ 1 ਤੋਂ 1.5 ਕਿਲੋਮੀਟਰ ਤੱਕ ਫੈਲ ਗਈ। ਜਿਸ ਥਾਂ ਤੇ ਇਹ ਅੱਗ ਲੱਗੀ ਹੈ, ਉੱਥੇ ਝਾੜੀਆਂ ਦੇ ਨਾਲ-ਨਾਲ ਘਰੇਲੂ ਗੈਸ ਪਾਈਪਲਾਈਨ ਅਤੇ ਬਿਜਲੀ ਦੀਆਂ ਲਾਈਨਾਂ ਵੀ ਗੁਜ਼ਰਦੀਆਂ ਹਨ। ਇਹ ਸੂਚਨਾ ਮਿਲਦੇ ਹੀ ਐਨਐਫਐਲ ਫਾਇਰ ਬ੍ਰਿਗੇਡ ਦੀਆਂ 10 ਦੇ ਕਰੀਬ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ, ਪਰੰਤੂ ਅਜੇ ਤੱਕ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ। ਬਿਊਰੋ ਰਿਪੋਰਟ, Mera Punjab News.
ਹਾਂਜੀ, ਕਿਆ ਨਾਮ ਹੈ ਜੀ?
ਇਕਬਾਲ ਸਿੰਘ, fire supervisor Iqbal Singh.
ਅੱਜ ਅੱਗ ਲੱਗੀ ਤੁਹਾਡੇ ਵੱਲੋਂ ਕੀਤੀ ਜਾ ਰਹੀ?
ਸਾਡੇ ਵੱਲੋਂ ਮੁਸਤੈਦੀ ਪੂਰੀ ਹੈ ਜੀ। ਜਿੱਦਾਂ ਹੀ ਮੈਸੇਜ ਆਇਆ, ਗੱਡੀ ਟਰਨ ਆਊਟ ਹੋਈ। ਟਰਨ ਆਊਟ ਤੋਂ ਬਾਅਦ ਅਸੀਂ ਸੀਐਸਐਫ ਨੂੰ ਕਿਹਾ ਸਾਡੀ ਮਦਦ ਕਰੋ, ਉਹ ਵੀ ਆ ਗਏ। ਬੀਐਮਬੀ ਫਾਇਰ ਨੂੰ ਕਿਹਾ, ਉਹ ਵੀ ਆ ਗਏ। ਟਾਹਲੀ ਵਾਲਾ ਤੇ ਉਧਰ ਉਨੇ ਵਾਲੇ ਗਏ, ਉਹਨਾਂ ਦੀਆਂ ਗੱਡੀਆਂ ਆਲਰੇਡੀ ਪਹਿਲਾਂ ਹੀ ਜਾ ਚੁੱਕੀਆਂ ਸੀ। ਤੇ ਜਿੱਦਾਂ ਹੀ ਮੈਸੇਜ ਪਹੁੰਚਿਆ, ਗੱਡੀ ਆ ਗਈ। ਗੱਡੀ ਆਉਣ ਦਾ, ਅੱਗ ਲੱਗਣ ਦਾ ਵੱਡਾ ਕਾਰਨ ਹੈ ਕੋਈ ਨਾ ਕੋਈ ਬੰਦਾ ਅਣਜਾਣਪਣੇ 'ਚ ਬੀੜੀ ਸਿੱਟ ਦਿੰਦਾ, ਸਿਗਰਟ ਸਿੱਟ ਜਾਂਦਾ, ਉਹਦੇ ਕਾਰਨ ਅੱਗ ਲੱਗੀ, ਲੇਕਿਨ ਅੱਗ ਸਾਡੇ ਕੰਟਰੋਲ 'ਚ ਹੈ।
ਹਾਲੇ ਤੱਕ ਵੀ ਅੱਗ ਦੇ ਭਾਂਬੜ ਜਿਹੜੇ ਮਚੇ ਜਾ ਸਕਦੇ। ਹੁਣ ਤੱਕ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਵਿਭਾਗ ਦੀਆਂ?
ਕਮ ਸੇ ਕਮ 7 ਤੋਂ 8।
7 ਤੋਂ 8।
7 ਤੋਂ 8।
ਹਾਲੇ ਵੀ ਜਿਹੜੀ ਹੈ ਪੂਰੀ ਮਿਹਨਤ
ਨਹੀਂ, ਸਾਡੇ ਵੱਲੋਂ ਅੰਡਰ ਕੰਟਰੋਲ ਹੈ। ਅੰਡਰ ਕੰਟਰੋਲ ਹੈ।
ਕਿੱਦਾਂ ਦੇਖਦੇ ਹੋ, ਬਿਲਕੁਲ ਅੱਗੇ ਰੇਲਵੇ ਦੀਆਂ ਲਾਈਨਾਂ ਵੀ ਹੈ, ਤਾਰਾਂ ਵਿਛੀਆਂ ਉਹਦਾ ਡਰ ਹੈ।
ਉਹਨਾਂ ਦਾ ਸਾਨੂੰ ਜ਼ਿਆਦਾ ਡਰ ਹੈ। ਉਹਨਾਂ ਦਾ ਡਰ ਹੈ, ਉਹਨਾਂ ਦਾ ਡਰ ਹੈ। ਜਾਂ ਤਾਂ ਇਹਨੇ ਇੱਥੇ ਪੂਰੀ ਇੱਕ ਸੜਕ ਬਣ ਗਈ।
ਮਤਲਬ ਅੱਗ ਤੇ ਫਿਲਹਾਲ ਜਿਹੜਾ ਕਾਬੂ ਪਾ ਲਿਆ?
ਸਾਡਾ ਪੂਰਾ ਕੰਟਰੋਲ ਹੈ, ਕੋਈ ਡਰਨ ਦੀ ਕੋਈ ਗੱਲ ਨਹੀਂ। ਹਾਂ, ਉਹਨਾਂ ਬੰਦਿਆਂ ਨੂੰ ਜ਼ਰੂਰ ਸਾਡੀ ਰਿਕੁਐਸਟ ਹੈ ਜਿਹੜੇ ਸਿਗਰਟਾਂ ਬੀੜੀਆਂ ਪੀ ਕੇ ਸਿੱਟ ਦਿੰਦੇ, ਜਾਨਵਰਾਂ ਦਾ ਮਰਨਾ ਬਹੁਤ, ਜਾਨਵਰ ਕਿੰਨੇ ਹੋਣੇ, ਪੰਛੀ, ਜਾਨਵਰ, ਪਤਾ ਨਹੀਂ ਕਿਹੜੇ।
ਦੱਸਿਆ ਜਾ ਰਿਹਾ ਲਗਾਤਾਰ ਪਿਛਲੇ 2-3 ਦਿਨ ਤੋਂ ਅੱਗ ਲੱਗ ਰਹੀ ਇਸ ਏਰੀਏ ਵਿੱਚ।
ਕਾਰਨ ਇਹੀ ਹੈ ਜੀ।
ਸਿਰਫ ਇਹੀ?
ਇੱਕ ਤਾਂ ਧੁੱਪ ਬਹੁਤ ਪੈ ਰਹੀ, ਗਰਮੀ ਬਹੁਤ ਹੈ, ਇਹ ਕਾਰਨ ਹੈ।
ਗਰਮੀ ਬਹੁਤ ਹੈ।